ਉਹ ਉਹ ਮੈਨੂੰ ਡਰਾ ਹੀ ਦਿੰਦਾ, ਤੂੰ ਕੀ ਬਣਿਆ ਸੀ? ਹਾਏ, ਮੈਂ ਡਰ ਗਿਆ। ਇੱਧਰ ਆ ਜਾ, ਪਾਠ ਕਰਨ ਡਈ ਦਾਦੀ। ਦਾਦੀ ਨੂੰ ਪਾਠ ਕਰ ਲੈਂਦੇ, ਆ ਜਾ ਬਾਹਰ, ਆ ਜਾ। ਬਾਹਰ ਆ ਜਾ। ਡਿੱਗਣਾ ਈ। ਡਰਾ ਹੀ ਦਿੰਦਾ ਤੂੰ ਲੱਡੂ, ਆ ਜਾ, ਇੱਥੇ ਆ ਜਾ।
ਕਿਰਨ ਦੀਦੀ ਵਾਲਾ ਮਿੰਟ ਮਿੰਟ ਹੀ ਜਾਣਾ ਪਿਆ, ਪਤਾ ਨਹੀਂ ਉਹਨਾਂ ਨੂੰ ਕੀ ਗੱਲ ਹੋਣ ਲੱਗ ਪਈ ਯਕਦਮ। ਇੱਧਰ ਚੱਲ ਰਹੀ ਹੈ ਰੈਸਲਿੰਗ। ਹਾਂਜੀ, ਸਤਿ ਸ੍ਰੀ ਅਕਾਲ, ਸਵਾਗਤ ਤੁਹਾਡਾ ਅੱਜ ਦੇ ਨਵੇਂ ਵਲੌਗ ਦੇ ਵਿੱਚ। ਤੇ ਯਾਰ ਹੁਣੀ ਹੋ ਗਿਆ ਤਿਆਰ ਤੇ ਜੈਕਟ ਉੱਪਰੋਂ ਦੀ ਉਹ ਵਾਲੀ ਪਾ ਲਾਂਗੇ, ਉਹ ਪਈ ਜਿਹੜੀ, ਠੀਕ ਆ। ਤੇ ਟਾਈਮ ਹੋ ਗਿਆ ਆ ਕੁਝ ਸਾਢੇ ਦਸ ਤੇ ਚੱਲੇ ਆ ਹੁਣ ਸਲੂਨ। ਤੇ ਪੱਗ ਬੰਨ੍ਹ ਲਈ ਆ। ਪੱਗਾਂ ਇਹ ਵੀ ਦੋ ਚਾਰ ਛੋਟੀਆਂ ਰੱਖੀਆਂ ਨੇ ਜਿਹੜੀਆਂ ਥੋੜ੍ਹੀਆਂ ਜਲਦੀ ਬੱਝ ਜਾਂਦੀਆਂ, ਮਤਲਬ ਪਤਲੇ ਕੱਪੜੇ ਦੀਆਂ। ਉੱਦਾਂ ਦੇ ਸਾਢੇ ਪੰਜ ਮੀਟਰ ਦੀਆਂ, ਪਰ ਇਹ ਵੀ ਕੁਝ ਪੱਗਾਂ ਰੱਖੀਆਂ ਜਿਹੜੀਆਂ ਪਤਲੇ ਕੱਪੜੇ ਦੀਆਂ, ਫਿਰ ਜਲਦੀ ਬੱਝ ਜਾਂਦੀਆਂ ਨੇ, ਹੌਲੀਆਂ ਜਿਹੀਆਂ ਪੱਗਾਂ ਨੇ। ਤੇ ਸੋ ਚੱਲੇ ਆ। ਤੇ ਅੰਗੂਠੇ ਨੂੰ ਥੋੜ੍ਹਾ ਜਿਹਾ ਅਰਮਾਨ ਆ ਅੱਗੇ ਨਾਲੋਂ, ਪਰ ਉਨੀ ਗੱਲਬਾਤ ਨਹੀਂ, ਪਰ ਚਲੋ ਕੋਈ ਨਹੀਂ, ਹੌਲੀ ਹੌਲੀ ਅਰਮਾਨ ਆ ਜੂ। ਬਹੁਤ ਦਰਦ ਨਿਕਲਣ ਡਈ ਹੁਣ, ਜਿੱਦਾਂ ਨਾ ਰੇਸ਼ਾ ਜਿਹਾ ਕਾਫੀ ਪੈ ਜਾਂਦਾ, ਦਰਦ ਬੜੀ ਨਿਕਲਦੀ। ਚਲੋ ਕੋਈ ਨਹੀਂ, ਟਾਈਮ ਆ, ਲੰਘ ਜੂਗਾ ਵੀ। ਇੱਕ ਤੁਹਾਨੂੰ ਦੱਸਣਾ ਸੀਗਾ, ਆਪਣਾ ਆ ਰਿਹਾ ਬਾਈ ਦਸੰਬਰ ਨੂੰ ਬਰਥਡੇ, ਤੇ ਪਰ ਸੈਲੀਬ੍ਰੇਟ ਨਹੀਂ ਕਰਨਾ। ਸੈਲੀਬ੍ਰੇਟ ਇਸ ਕਰਕੇ ਨਹੀਂ ਕਰਨਾ ਕਿਉਂਕਿ ਸ਼ਹੀਦੀ ਦਿਹਾੜੇ ਚੱਲ ਰਹੇ ਨੇ। ਦੇਖਾਂਗੇ ਸ਼ਹੀਦੀ ਦਿਹਾੜੇ ਜਦੋਂ ਆਪਣਾ ਸਮਾਪਤ ਹੋ ਜਾਣਗੇ, ਉਸ ਤੋਂ ਬਾਅਦ 'ਚ ਦੇਖ ਲਾਂਗੇ, ਛੋਟਾ ਜਿਹਾ ਕੇਕ ਲਿਆ ਕੇ ਸਲੂਨ 'ਤੇ ਕੱਟ ਲਾਂਗੇ, ਠੀਕ ਹੈ ਨੀ ਗੱਲ? ਉਸ ਤੋਂ ਪਹਿਲਾਂ ਕੁਛ ਨਹੀਂ ਕਰਨਾ ਹੈ। ਸਟਾਰਟ। ਔਰ ਟਵਿੰਸ ਹੋਣੀ, ਟਵਿੰਸ ਹੁਣਾਂ ਦਾ ਫੋਨ ਆਇਆ ਹੁਣੇ, ਕਹਿੰਦੇ ਕਿੱਦਾਂ ਕੰਮ ਆ, ਚੱਲੀ ਜਾਂਦਾ ਆ।
ਹੂੰ, ਵਧੀਆ ਵਧੀਆ।
ਆ ਮੂੰਹ ਪੱਕਿਆ ਇਹ ਕਹਿੰਦਾ ਪੱਕ ਗਿਆ,
ਹੂੰ। ਦਰਦ ਕਰਦਾ ਸੀ ਦੰਦ। ਮੈਂ ਹੁਣ ਥੋੜ੍ਹਾ ਜਿਹਾ ਕਟਵਾ ਕੇ ਆਇਆ, ਮੈਂ ਦੰਦ ਕਢਾਉਣਾ।
ਅੰਗੂਠੇ ਦਾ ਨਾ ਥੋੜ੍ਹਾ ਜਿਹਾ ਕੰਮ ਜ਼ਿਆਦਾ ਹੀ ਖਰਾਬ ਹੋ ਗਿਆ, ਵੱਧ ਗਿਆ ਅੱਗੇ ਨਾਲੋਂ ਥੋੜ੍ਹਾ ਜਿਹਾ ਹੋਰ ਨਾ ਜ਼ਿਆਦਾ, ਮਤਲਬ ਜਿੱਦਾਂ ਰੇਸ਼ਾ ਜਿਹਾ ਵੱਧ ਗਿਆ ਅੰਦਰ ਤੇ ਟਸ ਟਸ ਹੋਣ ਡਈ ਹੁਣ। ਤੇ ਉੱਦਾਂ ਮੈਂ ਹੁਣ ਹੋਸਪਿਟਲ ਆਇਆ ਇੱਥੇ ਤੇ ਉਹਨਾਂ ਸੈਂਪਲ ਜਿਹਾ ਲਿਆ ਵਾ, ਕਹਿੰਦੇ ਸ਼ਾਮੀ ਦਵਾਈ ਦੇਵਾਂਗੇ ਵੀ। ਟੈਸਟ ਲੈ ਲਿਆ ਆਪਣਾ, ਬਲੱਡ ਲੈ ਲਿਆ ਟੈਸਟ ਕਰਨ ਵਾਸਤੇ। ਤੇ ਹੁਣ ਮੈਂ ਚੱਲਿਆ ਵਾ, ਇਹ ਹੋਸਪਿਟਲ ਆਇਆ ਸੀਗਾ ਮੈਂ, ਆਹ ਦੇਖੋ ਸਾਹਮਣੇ ਗੁਰੂ ਨਾਨਕ ਦੇਵ ਹੋਸਪਿਟਲ। ਹੁਣ ਚੱਲੇ ਆ ਥੋੜ੍ਹਾ ਕਾਦੀ, ਕਾਦੀਆਂ ਥੋੜ੍ਹਾ ਸਮਾਨ ਫੜ ਕੇ ਲਿਆਉਣਾ ਵਾ ਆਪਣਾ ਭਾਜੀ ਹੁਣਾਂ ਦੇ ਸਲੂਨ ਤੋਂ। ਕਾਦੀ ਵੀ ਆਪਣਾ ਇੱਕ ਸਲੂਨ ਹੈਗਾ ਆ, ਉੱਥੇ ਜਾਣਾ ਸਮਾਨ ਸਮੂਨ ਲੈਣ ਵਾਸਤੇ। ਤੇ ਉੱਧਰ ਚੱਲੇ ਥੋੜ੍ਹਾ, ਨਾਲੇ ਕੰਮ ਆ ਉੱਥੇ, ਆਪਣਾ ਹੈਲਪ ਵਗੈਰਾ ਕਰਾਉਣੀ ਆ ਭਾਬੀ ਹੁਣਾਂ ਦੇ ਨਾਲ, ਤੇ ਮੈਡਮ ਨੂੰ ਨਾਲ ਖੜਨਾ ਪੈਣਾ ਵਾ ਇੱਥੋਂ।
Breath fresh air and enjoy yourself.
ਆਪਣਾ ਮੈਡਮ ਨੇ ਜਿਹੜੇ ਉਹ ਨਾਲ ਜਾਣਗੇ।
Multiple tire abnormalities.
ਮੈਂ ਆਇਆ ਸੀਗਾ ਕਾਦੀਆਂ ਤੇ ਆਪਣਾ ਕੰਮ ਨਿਬੜ ਗਿਆ, ਹੁਣ ਚੱਲੇ ਆ ਵੀ। ਠੀਕ ਹੈ ਜੀ।
sixteen point seven degrees in England.
ਇੱਥੇ ਵੀ ਸੇਮ ਫੋਟੋਆਂ ਲਗਾਈਆਂ ਹੋਈਆਂ ਵਾ, ਹੇਅਰ ਲਾਈਨ ਬਿਊਟੀ ਸਲੂਨ।
ਹੁਣ ਭਾਬੀ ਜੀ ਹੁਣਾਂ ਨੂੰ ਵੀ ਨਾਲ ਹੀ ਲੈ ਜਾਵਾਂਗਾ ਕਿਉਂਕਿ ਟਾਈਮ ਕਾਫੀ ਹੋ ਗਿਆ। ਫਿਰ ਭਾਬੀ ਜੀ ਕਹਿੰਦੇ ਮੈਂ ਬੱਸੇ ਆਉਣਾ ਆ, ਛੇ ਵੱਜ ਗਏ ਨਾ ਹੁਣ, ਤੇ ਚੱਲੇ ਆ ਘਰੇ। ਲੋਕ ਲਾਕ ਕਰਨ ਡੇ ਨੇ। ਭਾਬੀ ਹੁਣਾਂ ਨੂੰ ਸਲੂਨ ਤਾਰਤਾ ਆ ਉੱਥੋਂ, ਹੁਣ ਆਪੇ ਭਾਜੀ ਹੁਣੀ ਛੱਡ ਆਉਣਗੇ ਘਰੇ। ਮੈਂ ਦਵਾਈ ਲੈ ਆਵਾਂ ਅੰਗੂਠੇ ਦੀ, ਬਹੁਤ ਮੰਦਾ ਹਾਲ ਆ ਅੰਗੂਠੇ ਦਾ ਤੇ ਸੁੱਜ ਗਿਆ ਤੇ ਮੈਂ ਕਿਹਾ ਮੈਂ ਦਵਾਈ ਲੈ ਕੇ ਤੇ ਆਵਾਂ ਭਾਈ, ਜਾਨ ਆ ਤੇ ਜਹਾਨ ਆ। ਮੈਂ ਆ ਗਿਆ ਹਸਪੀਟਲ, ਦਵਾਈ ਮੈਂ ਲੈ ਲਈ ਆ ਤੇ ਉਦਾਂ ਡਾਕਟਰ ਸਾਹਿਬ ਕਹਿੰਦੇ ਵੀ ਇਨਫੈਕਸ਼ਨ ਨਹੀਂ ਆਈ, ਠੀਕ ਆ ਵੀ, ਬਸ ਵੀ ਖਿੱਚ ਪੈ ਗਈ ਹੈ ਕਿਤੇ ਅੰਗੂਠੇ ਨੂੰ ਖਿੱਚਿਆ ਖੁੱਚਿਆ ਗਿਆ ਏ ਤੇ ਉਹਦੇ ਚੱਕਰ ਕਰਕੇ ਹੋ ਗਿਆ ਕੰਮ ਖਰਾਬ। ਬਾਕੀ ਚਲੋ ਕੋਈ ਨਹੀਂ, ਕਹਿੰਦੇ ਮੋੜਨਾ ਨਹੀਂ ਹੈਗਾ ਹੁਣ ਥੋੜੇ ਦਿਨ ਅੰਗੂਠਾ, ਤੇ ਇੱਕ ਅੰਗੂਠੇ ਤੇ ਪੱਟੀ ਲਪੇਟਣੀ ਰੋਜ਼, ਜੇ ਜ਼ਿਆਦਾ ਟਾਈਮ ਮੁੜਦਾ ਰਿਹਾ ਤੇ ਫਿਰ ਇਹ ਮਤਲਬ ਜ਼ਿਆਦਾ ਰੇਸ਼ਾ ਪੈ ਜਾਣਾ ਇਹਦੇ ਵਿੱਚ, ਮੁਸ਼ਕਲ ਆ ਸਕਦੀ। ਹੁਣ ਫਿਰ ਇਦਾਂ ਕਰਾਂਗੇ ਵੀ ਥੋੜਾ ਸਿੱਧਾ ਰੱਖਿਆ ਕਰਨਾ, ਜ਼ਿਆਦਾ ਨਾ ਕੰਮ ਕਰਿਆ ਕਰਾਂਗੇ ਤਾਂ ਹੋਰ ਕੀ ਹੈ। ਕਿੱਦਾਂ ਅੱਜ ਨਹੀਂ ਕੋਈ ਮਾਹੌਲ ਚਾਲ ਬਣਾਇਆ ਖਾਣ ਪੀਣ ਦਾ ਕੋਈ?
ਭਾਈ ਲੈ ਆਓ ਤੇ ਖਾ ਲਾਂਗੇ।
ਹਾਂ ਲੈ ਆਓ ਇਹਦੇ ਵਧੀਆ ਤੇ ਮਾਰੇ, ਤੁਸੀਂ ਸੁਣਾਓ ਜੀ ਸਾਨੂੰ।
ਅੱਗੇ ਉਹ ਗੁਰੂਆ ਹੋਲਾ ਗੱਲ ਹੋਲਾ
ਹਾਂ, ਅੱਗੇ ਪਤਾ ਕੀ ਹੋਇਆ ਵਾ, ਵਾਲਾ ਕੀ ਪਿਆ ਪਤਾ ਜੀ?
ਹਾਂ ਹਾਂ,
ਪਹਿਲਾਂ ਮੇਰੀ ਗੱਲ ਸੁਣ ਭਰਾ।
ਨਹੀਂ ਇਹ ਚੱਲਦਾ
ਰੌਲਾ ਕੀ ਪੈ ਗਿਆ ਪਿੰਡ 'ਚ?
ਓਏ ਇਹਨੂੰ ਤੇ ਬੰਦ ਕਰੋ ਪਹਿਲਾਂ ਤਾਂ।
ਨਾ ਯਾਰ, ਉਹਦਾ ਕੀ ਆਉਂਦੀ ਜਿਹੜੀ ਬੇਇੱਜ਼ਤੀ ਹੋਣੀ
ਚੱਲ ਨਹੀਂ ਨਹੀਂ ਚਲੋ, ਉਹ ਤਾਂ ਮੈਂ ਉਹ ਤਾਂ ਮੈਂ ਕੱਟ ਦੂੰਗਾ। ਭਾਜੀ ਮੇਰੀ ਗੱਲ ਸੁਣੋ, ਰਹੋ ਯਾਰ ਅੱਜ, ਭਾਜੀ ਰਹੋ ਯਾਰ, ਇੱਥੇ ਲਾ ਦਈਏ
ਓ ਭਾਈ ਮੇਰੀ ਗੱਲ ਰਹਿ ਰਹਿ ਭਾਈ
ਯਾਰ।
ਬਿਸਤਰਾ।
ਹਾਂ
ਆਸ਼ੂਰ ਪਾਇਆ ਵਾ
ਯਾਰ ਗੁਰੂਆ, ਠੰਡ ਬੜੀ ਹੈ।
ਨਹੀਂ ਇਹ ਝੁੱਲ ਪਾਇਆ ਵਾ, ਝੁੱਲ
ਯਾਰ, ਰਹਿਣ ਦੇ ਯਾਰ, ਯਾਰ ਕਿੱਥੇ ਛੁੱਟੀ ਕਰ ਆ ਯਾਰ, ਛੁੱਟੀ ਕਰ, ਛੁੱਟੀ ਕਰ।
ਜਿੱਦਾਂ ਝੋਲੇ 'ਚ ਪੱਬ ਪਾਇਆ ਹੁੰਦਾ। ਮੇਰੀ ਗੱਲ ਸੁਣ, ਬਿਸਤਰੇ ਲਿਆ, ਇੱਥੇ ਰਿਹਾ ਕਰ ਰਾਤ।
ਇੱਥੇ ਇੱਥੇ ਰਹੇਗਾ, ਲਿਆਉਣ ਦੀ ਲੋੜ
ਨਹੀਂ ਯਾਰ,
ਦੋਵੇਂ ਰਿਹਾ ਕਰਾਂਗੇ, ਦੋਵੇਂ ਹੀ।
ਨਹੀਂ, ਉਹ ਮੈਂ ਛੱਡ ਜਾਣਾ ਘਰੋਂ ਬਿਸਤਰਾ
ਉਹ
ਮੈਂ ਲੈ
ਲੈਣ।
ਯਾਰ ਭਾਜੀ ਰਹਿਣ ਦੀ ਗੱਲ ਨਹੀਂ ਹੁੰਦੀ।
ਦੋਵੇਂ ਦੋਵੇਂ ਰਿਹਾ ਕਰਾਂਗੇ, ਦੋਵੇਂ ਯਾਰ, ਇੱਕ ਗੱਲ।
ਤੇਰੇ ਨਾਲ ਯਾਰ ਦਿਲ ਲੱਗਾ ਰਹਿਣਾ ਦੱਸ
ਮੈਂ ਕਿਹਾ ਮੂਗੀ ਨੇ ਪੈਕਟ ਮੈਂ ਛੱਡ ਜਾਣਾ, ਮਗਰ ਬਣਾਉਂਦਾ ਰਹੀ।
ਦਿਲ ਲਾ ਦਿਲ ਲੱਗਾ।
ਤੇਰੇ ਨਾਲ ਦਿਲ ਲੱਗਾ ਰਹਿਣਾ ਨਾ ਭਾਈ ਇਹਦੇ ਨਾਲ।
ਆ ਸਹੀ ਗੱਲ ਹੀ।
ਦੋਵੇਂ ਦੋਵੇਂ ਰਹਿੰਦੇ।
ਸੱਚੀ ਚੱਲਿਆ ਵਾ?
ਨਾ ਨਹੀਂ ਯਾਰ,
ਨਹੀਂ ਨਹੀਂ, ਗਾੜੀ ਕੋਈ ਬੱਸ ਬੁੱਸ ਨਹੀਂ ਮਿਲਦੀ?
ਉਹ ਲੈ ਉਹ ਵੀ ਨਾ
ਤੂੰ ਕਿਹਾ ਹੁਣ ਨਾ ਜਾ ਫੌਜੀ ਆਏ ਫੌਜੀ ਦਾ ਰੌਲਾ ਮਾਰ ਤੇਰੀ ਇੱਦਾਂ ਕਹਿ।
ਹਾਂ
ਨਾ ਯਾਰ ਰਾਜੀ ਯਾਰ, ਨਾ
ਕਹਿਣ ਤਾਂ ਲਿਆ ਤੈਨੂੰ, ਹੋਰ ਕਿੱਦਾਂ ਕਰੇ?
ਹੌਸਲਾ ਰੱਖ, ਕੋਈ ਗੱਲ ਨਹੀਂ, ਹੌਸਲਾ ਰੱਖ, ਤੇਰੀ ਵੀਡੀਓ ਕਰ ਦਾਂਗੇ ਡਿਲੀਟ, ਹੌਸਲਾ ਰੱਖ
ਜਾ ਰਹਿਣ ਦੇ, ਉਹ ਕਹਿ ਤਾ ਮੁੰਡੇ ਨੇ ਯਾਰ।
ਆ ਕਰ ਦਾਂਗੇ,
ਕੇ।
ਜੂਡੀਆਂ ਵਾਲੀ ਤੇਰੀ ਫੇਮਸ ਕਰਨੀ ਦਿੱਲੀ ਤੱਕ ਪਹੁੰਚਾਉਣੀ
ਸਹੀ ਗੱਲ। ਨਹੀਂ ਨਹੀਂ ਕੋਈ ਨਹੀਂ ਕੋਈ ਨਹੀਂ, ਮੈਂ ਕਹਿ ਦਿੰਦਾ ਵੀ ਜਿਹੜੇ ਜਾਣਦੇ ਆ ਪਾ ਮੁੰਡੇ ਦੀ ਅੱਗੇ ਵੀਡੀਓ ਫਾਰਵਰਡ ਨਾ ਕਰੋ, ਠੀਕ ਹੈ? ਨਹੀਂ ਕਹਿਤਾ, ਠੀਕ ਆ।
ਨਹੀਂ ਸਾਗਰ ਜਾਣ ਦੇ।
ਨਹੀਂ ਰਾਜੇ ਯਾਰ,
ਉਹ ਬਹਿ ਜਾ ਯਾਰ,
ਚੱਲ ਯਾਰ ਜਾਣ ਦੋ, ਜਾਣ ਦੋ ਯਾਰ, ਜਾਣ ਦੋ,
ਹੱਥ ਨਾ ਸੁੱਟਿਓ, ਹੱਥ ਨਾ ਸੁੱਟਿਓ।
ਨਹੀਂ ਰਹਿਣ ਦੇ ਯਾਰ, ਬਹਿ ਉੱਥੇ ਆਰਾਮ ਨਾਲ।
ਨਹੀਂ ਸਾਫ ਨਹੀਂ ਜਾਣ ਦੇ।
ਤੇਰੇ ਟਾਈਮ ਵਾਲੀ
ਟਾਈਮ ਨੌ ਵਜੇ ਆਣਾ, ਨੌ ਵਜੇ ਤੱਕ।
ਹਾਂ
ਚੱਲ ਜਾਓ ਜਾਓ।
ਨਹੀਂ ਮੈਡਮ, ਇਹ ਜ਼ਿੰਮੇਵਾਰੀ ਹੈ ਮੈਨੂੰ।
ਭਾਜੀ ਟੋਪੀ ਟੋਪੀ ਮਾਸਾ ਤਾਂ ਕਰੋ, ਹਾਂ, ਧੁੱਪ ਨਿਕਲੀ ਆ, ਅੱਖਾਂ ਦੇ ਉੱਤੇ ਕੀਤੀ ਆ ਜੀ।
ਉਹ ਭਲਾ ਕਿੱਧਰ ਆ?
ਇਹ ਸਿਮਰ ਦਰਾਹਾ ਲੱਗਦਾ ਭਰਾ ਪੂਰਾ ਲੈ ਵੀ ਹੈ।
ਵੇਖਾ ਉੱਥੇ ਕੋਈ ਨਹੀਂ ਆ ਗਿਆ।
ਕੀ ਆ
ਤੂੰ ਬੱਸ ਸਟੈਂਡ ਆ ਗਿਆ?
ਨੇ ਕਰੇ ਤੁਰੋ ਉਦਾਂ ਹੀ ਨਾ ਤੁਰੇ ਹੈ।
ਨਹੀਂ ਸਰ, ਨਹੀਂ।
ਹੁਣ ਚੱਲੇ ਆ ਘਰੇ ਤੇ ਮੰਮੀ ਨੇ ਫੋਨ ਆਇਆ, ਕਿਰਨ ਦੀਦੀ ਠੀਕ ਨਹੀਂ ਹੈਗੀ ਵੀ, ਭਾਜੀ ਡਾਕਟਰ ਨੂੰ ਸੱਦਣ ਵਾਸਤੇ ਗਏ, ਕੰਮ ਜ਼ਿਆਦਾ ਹੀ ਖਰਾਬ ਆ ਤੇ ਸੋ ਚੱਲ ਗਏ ਜਲਦੀ ਜਲਦੀ। ਭੈਣ ਨਹੀਂ ਵਿਚਾਰੀ ਠੀਕ ਹੈਗੀ, ਪਤਾ ਨਹੀਂ ਕੀ ਪ੍ਰੋਬਲਮ ਆਈ ਆ।
ਇਹਨੇ ਪਵਾ ਕੇ।
ਆ ਚੱਲ ਉਧਰ ਲੈ ਜਾਂਦੇ। ਮੇਰੇ ਹਰਗੁਣ ਦਾ ਆਇਆ ਫੋਨ, ਉਹਨੇ ਗੱਲ ਕੀਤੀ ਫਿਰ ਮੇਰੇ ਨਾਲ, ਕਹਿੰਦੀ ਪਾਪਾ ਪਾਪਾ। ਮੈਂ ਕੀ ਕਰਨ ਡਈ? ਕਹਿੰਦੀ ਮੈਂ ਚੀਜ਼ੀ ਖਾਣ ਡਈ ਆ।
ਅੱਛਾ, ਫੇਰ?
ਫਿਰ ਕੋਈ ਨਹੀਂ, ਮੈਂ ਕਿਹਾ ਵੀ ਚੱਲ ਖਾ ਲਾ। ਮੈਂ ਕਿਹਾ ਮੈਂ ਉਹ ਇਹ ਮੈਂ ਕਿਹਾ ਲੱਡੂ ਖਾਣਾ ਹੀ। ਕਹਿੰਦੀ ਫਿਰ ਪਤਾ ਨਹੀਂ ਆਵਾਜ਼ ਨਹੀਂ ਚੰਗੀ ਤਰ੍ਹਾਂ ਸੁਣਦੀ, ਦੋ ਚਾਰ ਗੱਲਾਂ ਬਾਤਾਂ ਕੀਤੀਆਂ। ਮੈਂ ਕਿਹਾ ਫਿਰ ਚੱਲ ਠੀਕ ਆ ਫਿਰ ਬਾਏ। ਕਹਿੰਦੀ ਓਕੇ ਬਾਏ। ਫਿਰ ਕੱਟ। ਅੱਜ ਡੈਡੀ ਜੀ ਕੀ ਆਇਆ, ਤੁਹਾਡੀ ਪੁੱਤਰੀ ਦਾ ਫੋਨ ਆਇਆ ਸੀ।
ਬਹੁਤ ਵਧੀਆ, ਠੀਕ ਠਾਕ ਹੈ।
ਤੇ ਅ, ਵਧੀਆ ਵਧੀਆ।
ਹਾਂ।
ਪਤਾ ਕੀ ਕਹਿੰਦੀ? ਮੈਂ ਕਿਹਾ ਹਰਗੁਣ ਕੀ ਕਰਨ ਡਈ ਆ? ਕਹਿੰਦੀ ਮੈਂ ਚੀਜ਼ੀ ਖਾਣਾ ਆ। ਤੇ ਫਿਰ ਮੈਂ ਕਿਹਾ ਇਹ ਲੱਡੂ ਖਾਣਾ ਹੀ ਆ।
ਹਮ,
ਫਿਰ ਪਰ ਆਵਾਜ਼ ਨਹੀਂ ਮੁੜ ਕੇ ਚੰਗੀ ਤਰ੍ਹਾਂ ਸੁਣੀ ਸਾਣੀ। ਤੇ ਫਿਰ ਮੁੜ ਕੇ ਮੈਂ ਕਿਹਾ ਚੱਲ ਠੀਕ ਆ ਫਿਰ ਓਕੇ ਬਾਏ। ਮਾੜਾ ਜਿਹਾ ਸੁਣਿਆ, ਕਹਿੰਦੀ ਬਾਏ।
ਹਮ,
ਫਿਰ ਵਿੱਚੋਂ ਕੀਤਾ ਉਹਨੇ ਦੋ ਚਾਰੀ ਪਾਪਾ ਪਾਪਾ ਕਰਦੀ, ਸ਼ੈਤਾਨੀ ਡੀ ਕਰਨ ਖੇਡਣ ਡਈ।
ਵਧੀਆ ਮਾਂ।
ਮੈਂ ਕਿਹਾ ਚੱਲ ਠੀਕ ਖੇਡਣ ਦਾ। ਫਿਰ
ਹਮ।
ਸਾਗ ਦੇ ਵਿੱਚ ਪਾਵਾਂਗੇ ਪਨੀਰ। ਹੁਣ ਤੇ ਮੁੱਕ ਵੀ ਗਿਆ ਤੇ ਹੁਣ ਪਨੀਰ ਦਾ ਚੇਤਾ ਆ ਗਿਆ। ਕੱਲ ਬਣਾਏ ਸਾਗ ਕੱਲ।
ਹਾਂ।
ਹਾਂ, ਚੱਲੇ ਹੁਣ ਕਿਰਨ ਦੀਦੀ ਵੱਲ। ਅੱਧੀ ਰਾਤ ਸਾਢੇ ਸੱਤ ਹੋ ਗਏ ਹਨਾ।
ਟਾਈਮ ਹਾਂ।
ਹੁਣ ਜਾ ਰਹੇ ਹਾਂ ਕਿਰਨ ਦੀਦੀ ਵੱਲ ਤੇ ਜ਼ਿਆਦਾ ਨੀ ਠੀਕ ਵੀ, ਠੰਡ ਜਿਹੀ ਲੱਗ ਗਈ ਹੈ ਕਹਿੰਦੇ, ਤੇ ਉੱਠਿਆ ਉੱਠਿਆ ਨਹੀਂ ਜਾਣ ਡਿਆ ਵੀ, ਜ਼ਿਆਦਾ ਹੀ ਪ੍ਰੋਬਲਮ ਜੀ ਆਈ ਤਾਂ ਹੁਣ ਉੱਧਰ ਜਾਣ ਡੇ ਆ। ਜਦੋਂ ਮੁਸ਼ਕਲਾਂ ਤੇ ਮੁਸ਼ਕਲਾਂ ਆਈਆਂ ਹੁਣ ਫਿਰ ਇਦਾਂ ਹੀ ਹੁੰਦਾ ਕਿ ਨਹੀਂ। ਹੁਣ ਮੇਰਾ ਆਪਣਾ ਵਾ ਅੰਗੂਠਾ ਆ, ਉਹਦੀ ਮੈਂ ਆਪ ਤੇਰਾਂ ਸੌ ਰੁਪਈਏ ਦੀ ਦਵਾਈ ਲੈ ਕੇ ਆਉਣਾ, ਟੈਸਟ ਕਰਾ ਕੇ ਲਿਆ ਹਾਲ।
ਹਾਂ। ਨਾਲ ਲੈਂਦੀ ਦਵਾਈ?
ਆਹ ਵੇ ਆਹ ਵੀ ਲਿਆਂਦੀ ਭਰਾਵਾ, ਉਹ ਦਵਾਈ ਟੈਸਟ ਕਰਾ ਕੇ ਲਿਆ। ਆ ਵੇਖ, ਆਹ ਵੇਖ, ਤਿੰਨ ਸੌ ਟੈਸਟ ਦਾ ਇਨਫੈਕਸ਼ਨ ਦਾ ਹੋਇਆ ਤੇ ਨਾਲ ਅੱਠ ਸੌ ਦੀ ਦਵਾਈ ਉਹ, ਅੱਠ ਨੌ ਸੌ ਦੀ ਆ, ਬਾਰਾਂ ਬਾਰਾਂ ਸੌ ਦੀ ਆਈ ਖਣੀ ਦਵਾਈ, ਗਿਆਰਾਂ ਬਾਰਾਂ ਸੌ ਦੀ।
ਹਾਂ। ਅੱਛਾ, ਤੇ ਕਿਹਦੇ ਕੋਲ ਲੈਂਦੀ ਹੁਣ? ਕਿਹਦੇ ਕੋਲ ਲੈਂਦੀ? ਕਿਹਦੇ ਕੋਲ ਲੈਂਦੀ?
ਉਧਰੋਂ ਉਹ ਗੁਰੂ ਨਾਨਕ ਹਸਪੀਟਲ ਨਹੀਂ ਜਿਹੜਾ ਉਹ ਮੋੜ ਤੇ, ਕਾਨਵਾ ਰੋਡ ਤੇ, ਉੱਥੋਂ ਲੈ ਕੇ ਆਇਆ।
ਆਹੋ। ਹਾਂ, ਆਹੋ, ਉਹਦੇ ਕੋਲ ਲੈਂਦੀ।
ਹਾਂ, ਉੱਥੋਂ ਲੈ ਕੇ ਆਇਆ।
ਅੱਛਾ ਅੱਛਾ ਅੱਛਾ।
ਬੜਾ ਮੁਸ਼ਕਲ।
ਹਮ।
ਪਹੁੰਚ ਗਏ ਆ ਘਰ ਹੁਣ। ਚਲੋ ਮੈਂ ਤੂੰ ਉਤਰ ਕੇ ਚੱਲ, ਮੈਂ ਗੱਡੀ ਲੌਕ ਕਰਕੇ ਆਉਣਾ ਹੈ, ਠੀਕ ਹੈ। ਜਾ ਮੇਰਾ ਬਹੁਤ ਧਿਆਨ ਦੇ ਨਾਲ ਜਾ। ਚੱਲ ਜਾ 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 ਜਾ। ਚੱਲ ਲੈ ਵੀ ਆ ਗਿਆ।
ਮੰਮੀ ਹੋ ਗਈ ਉਹ ਬਿਮਾਰ, ਤੈਨੂੰ ਕਿਹਾ ਸੀ ਨਾ ਢੱਕ ਕੇ ਰਹਿ ਤੂੰ ਵੀ।
ਉੱਚੀ ਉੱਚੀ ਰੋਈ ਜਾਵੇ ਜਦੋਂ ਫੋਨ ਕੀਤਾ।
ਇਹ
ਮਨ- ਮੈਨੂੰ ਮੰਮੀ ਕੋਲ ਹੋਣ ਡਿਆ ਈ ਤੇ ਮੈਂ ਮੈਂ ਹਣੀ ਕਿੱਥੇ ਆ?
ਹੋਣ ਡਿਆ ਇਹਨੂੰ ਵੇ ਹੁਣ ਕੋ- ਚੰਗੀ ਭਲੀ ਤੇ ਬੈਠੀ ਏ, ਕੁਛ ਨਹੀਂ ਹੋਇਆ।
ਕਹਿੰਦੀ ਉਹ ਡਾਕਟਰ ਵੱਲ ਗਿਆ ਵਾ।
ਮੈਂ ਡਾਕਟਰ ਨੂੰ ਲੈਣ ਗਿਆ, ਹੁਣੇ ਲੈ ਕੇ ਆਇਆ ਤੂੰ ਡਾਕਟਰ ਨੂੰ ਉਹਦੇ ਨਾਲ।
ਨਹੀਂ ਠੀਕ ਆ, ਜੇ ਲਿਆਉਣੀ ਤੇ ਚਲੋ ਫਿਰ ਦਵਾਈ ਲੈ ਆਈਏ ਮੁੜ ਕੇ ਫਿਰ ਮੈਂ ਵੀ।
ਚੱਲ ਵੀ ਚੱਲ, ਟੋਪੀ ਪਾ ਵਧੀਆ ਜ਼ਬਰਦਸਤ ਜੀ।
ਹਾਂ, ਕਿਉਂ?
ਆਂਦੇ ਆਂਦੇ ਵੀਕਨੈਸ ਵੱਲ ਮਿਲਣ ਡਿਆ। ਡਾਕਟਰ ਕਹਿੰਦਾ, ਡਾਕਟਰ ਕਹਿ ਗਿਆ, ਕਹਿੰਦਾ ਲੈ ਖਾ ਲਾ ਗਾ, ਸਵੇਰ ਦਾ ਖਾਧਾ ਨਹੀਂ ਕੁਛ।
ਖਾ ਖਾਲਾ ਖਾਲਾ ਪਨੀਰ। ਧਿਆਨ ਨਾਲ ਆ ਜਾਓ, ਆ ਜਾਓ, ਡਿੱਗਣਾ ਪਿਓ ਕਦੇ। ਆ ਜਾ ਆ ਜਾਓ। ਠੰਡੇ ਪਾਣੀ ਨਾਲ ਨਹਾ ਲਿਆ ਉਦੋਂ ਇਹ ਸਿਆਣੀ ਬੜੀ ਬਣਦੀ ਆ। ਬਹਿ ਜਾ ਹੁਣ, ਬਹਿ ਜਾ ਹੁਣ, ਨੀਂਦ ਸੌਖੀ ਆਊਗੀ ਚਾਰ ਦਿਨ। ਚੱਲ ਠੰਡ ਹੀ ਲੱਗਣ, ਠੰਡ ਲੱਗਣ ਦੀ
ਹੂੰ ਹੂੰ।
ਕਿੰਨੀ ਕੁ?
ਬੜੀ।
ਕੰਬਲ ਲਿਆ ਦਈਏ ਭਾਜੀ?
ਨਹੀਂ।
ਕਹਾਂ ਕੰਬਲ ਲਿਆ ਦੇ ਰੋਜ਼। ਮੈਂ ਕਹਿੰਦਾ ਭਾਜੀ ਕੰਬਲ ਲਈ ਆਇਓ ਇੱਕ ਹੈ ਕੰਬਲ,
ਮੈਂ ਕੰਬਲ ਨਹੀਂ ਲੈਣਾ।
ਰਜਾਈ। ਬੂਹਾ ਮਾਰ ਲੈ ਚੰਗਾ। ਓਕੇ ਬਾਏ ਫਿਰ, ਖਿਆਲ ਰੱਖੀ ਹੁਣ ਕਰਨ ਦੀ ਹੋਣਾ ਤੂੰ ਇੱਥੇ ਰਹਿ ਪਾ, ਠੀਕ ਹੈ?
ਠੀਕ, ਮੈਂ ਸਵੇਰੇ ਆ ਜਾਊਂਗੀ।
ਓਕੇ ਬਾਏ। ਕੋਈ ਨੀ ਕੋਈ ਨੀ, ਚੰਗਾ ਮੰਮੀ ਮੈਂ ਚੱਲਿਆ ਬੂ ਹੈਂ।
ਚੰਗਾ, ਧਿਆਨ ਨਾਲ ਜਾਵੀਂ ਚੰਗਾ।
ਓਕੇ ਓਕੇ ਓਕੇ
ਜਾ ਕੇ ਫੋਨ ਕਰਦੀ।
ਠੀਕ। ਮਾਂ ਨਾ ਮੇਰੀ ਹਿਸਾਬ ਲਾ ਅਜੇ ਤੱਕ ਵੇਖਣ ਡਈ ਹੈ, ਜਿੰਨ ਚਿਰ ਮੇਰੀ ਗੱਡੀ ਬੈਕ ਨੀ ਨਾ ਹੋ ਗਈ ਵੀ। ਆਹ ਵੇਖ ਦਿਖਣ ਡਈ ਹੋ ਗਈ ਸ਼ਾਇਦ, ਆਹ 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 ਵੇਖਣ ਡਈ ਵਿਚਾਰੀ। ਮਾਂ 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 ਹੀ ਆ, ਭਾਵੇਂ ਜਿੱਦਾਂ ਮਰਜ਼ੀ ਹੈ ਨਾ, ਇਹ ਤਾਂ ਰੱਬ ਆ ਬਸ। ਉਹ ਲਾ ਅਜੇ ਵੀ ਬੂਹਾ ਨੀ ਢੋਇਆ ਵੀ, ਵੇਖਣ ਡਈ ਅਜੇ ਵੀ ਨੀ ਢੋਇਆ, ਹੁਣ ਢੋਊਗੀ। ਕਿਰਨ ਦੀਦੀ ਵੀ ਨੀ ਠੀਕ ਹੈਗੇ ਵੀ ਤੇ ਮਨ ਨੂੰ ਬੜਾ ਬੰਝ ਜਿਹਾ ਲਈਦਾ ਵਾ ਤੇ ਬੜਾ ਮੂਡ ਜਿਹਾ ਅਪਸੈਟ ਹੋਇਆ ਯਾਰ। ਇੱਕ ਮੇਰਾ ਅੰਗੂਠੇ ਜਿਹੀ ਦੀ ਮੁਸ਼ਕਲ ਜਿਹੀ ਆਈ ਹੈ, ਉਧਰੋਂ ਕਿਰਨ ਦੀਦੀ ਹੋਣੀ ਵੀ ਆਪਣਾ ਠੀਕ ਨਹੀਂ ਹੈਗੇ ਵੀ। ਉਹ ਮਤਲਬ ਨਾ ਚੈੱਕ ਕਰਾਇਆ ਜਿੱਦਾਂ ਵੀਕਨੈਸ ਜਿਹੀ ਜ਼ਿਆਦਾ ਆ ਗਈ, ਦੰਦਲਾਂ ਜਿਹੀਆਂ ਪੈਣ ਡੀਆਂ ਸੀ। ਉਹ ਆਪਣਾ ਭਾਜੀ ਮੁੜ ਕੇ ਆਪਣਾ ਮੂੰਹ 'ਚ ਉਂਗਲ ਉਂਗਲ ਜਿਹੀ ਪਾ ਕੇ ਫੇਰ ਦੰਦਲ ਖੋਲ੍ਹਦੇ ਸੀ, ਬੜਾ ਔਖਾ ਜਿਹਾ ਕੰਮ। ਬਾਕੀ ਚਲੋ ਕੋਈ ਨਹੀਂ, ਠੀਕ ਆ ਵੀ ਹੁਣ ਠੀਕ ਆ ਕੁਛ। ਆਹ ਰੋਡ ਉੱਦਾਂ ਇਹ ਆ ਵੀ ਵਧੀਆ ਬਣ ਗਿਆ ਵਾਲਾ। ਆਹ ਦੇਖੋ, ਕਿਉਂਕਿ ਬੜੀਆਂ ਸੋਹਣੀਆਂ ਜਗਦੀਆਂ ਲਾਈਟਾਂ ਜਿਹੀਆਂ, ਬਹੁਤ ਸੋਹਣੀਆਂ ਲੱਗਦੀਆਂ ਜਗਦੀਆਂ ਹੋਈਆਂ। ਤੇ ਹੁਣ ਦੇਖਿਆ ਗੱਡੀ ਲੰਘ ਜੂਗੀ ਨਾ, ਹਾਂ ਹੁਣ ਵਧੀਆ ਲੱਗਣ ਡੀਆਂ ਨਾ, ਆਹ ਚੀਜ਼ ਸੋਹਣੀ ਲੱਗਦੀ ਹੈ। ਮੈਂ ਫਿਰ ਆ ਗਿਆ, ਮੈਂ ਇਸ ਕਰਕੇ ਆ ਗਿਆ, ਭਾਜੀ ਤੇ ਕਹਿੰਦੇ ਰਾਤ ਰਹਿ ਵੀ, ਮੈਂ ਕਿਹਾ ਨਹੀਂ ਰਾਤ ਨਹੀਂ ਰਹਿਣਾ ਵੀ ਡੈਡੀ ਇਕੱਲੇ ਘਰ ਆ। ਮੈਂ ਕਿਹਾ ਕੋਈ ਗੱਲ ਨਹੀਂ, ਤੁਹਾਡੇ ਲਾਗੇ ਰਹੀਦਾ ਆ, ਉਹ ਉੱਧਰ ਵੀ ਤੁਹਾਡਾ ਹੀ ਘਰ ਆ। ਹੱਸਣ ਲੱਗ ਪਏ ਫਿਰ, ਕਹਿੰਦੇ ਚੱਲ ਫਿਰ ਜਾ ਵੀ। ਮੈਂ ਤੇ ਆ ਗਿਆ ਘਰੇ ਤੇ ਫਿਰ ਇੱਦਾਂ ਕੀਤਾ ਕਾਹਲੀ ਕਾਹਲੀ ਵਿੱਚ ਜਾਣਾ ਪਿਆ ਕਿਰਨ ਦੀਦੀ ਵੱਲ, ਤੇ ਰੋਟੀ ਫਿਰ ਆਪਾਂ ਉੱਥੇ ਹੀ ਲੈ ਗਏ ਸੀਗੇ। ਸਾਗ ਬਣਾਇਆ ਜਿਵੇਂ ਤੁਹਾਨੂੰ ਪਤਾ ਹੀ ਹੈ, ਤੇ ਉਹ ਸਾਗ ਫਿਰ ਮੈਂ ਨਾਲ ਲੈ ਗਿਆ। ਤੇ ਭਾਜੀ ਕਹਿੰਦਾ ਮੇਰਾ ਜੀਅ ਨਹੀਂ ਕਰਦਾ ਰੋਟੀ ਖਾਣ ਨੂੰ, ਮੈਂ ਤਾਂ ਕਿਹਾ ਮੈਂ ਕਿਹਾ ਖਾ ਲਓ ਵੀ, ਤੇ ਪਤਾ ਨਹੀਂ ਖਾ ਲਈ ਹੋਣੀ ਮੇਰੇ ਹਿਸਾਬ ਨਾਲ। ਤੇ ਹੁਣ ਘਰੇ ਆ ਗਿਆ ਮੈਂ, ਤੇ ਮੈਂ ਤੇ ਡੈਡੀ ਦੇ ਲਾਗੇ ਆ ਗਿਆ ਮੈਂ, ਠੀਕ ਹੈ। ਡੈਡੀ ਤੇ ਮੈਂ ਹੁਣ ਰੈਸਲਿੰਗ ਡਏ ਆ ਦੇਖਣ। ਇਹ ਆ ਵੀ ਆਪਣੇ ਸਲੂਨ ਦਾ ਜਿਹੜਾ ਸਟਾਫ ਆ ਉਹ ਬੜਾ ਚੰਗਾ ਹੈ ਜਿਹੜਾ, ਤੇ ਉਹ ਵੀਰ ਨਹੀਂ ਅੜਦੀ ਇੱਕ ਰੱਖਿਆ ਜਿਹੜਾ ਲੰਮੇ ਜਿਹੇ ਵਾਲ ਆ ਜਿਹਦੇ, ਉਹ ਬੜਾ ਚੰਗਾ ਲੜਦੀ, ਉਹ ਬੜਾ ਹਾਸਾ ਮਜ਼ਾਕ ਕਰਦਾ। ਤੇ ਇੱਕ ਨਾਲੇ ਇਹ ਵੀ ਹਾਸਾ ਮਜ਼ਾਕ ਝੱਲ ਵੀ ਲੈਂਦਾ ਵਾ, ਆਪ ਵੀ ਹੱਸਦਾ ਰਹਿੰਦਾ ਲੈ ਵੀ ਵਿਚਾਰਾ। ਉਹਦੀ ਪਰ ਮੰਮੀ ਹੈ ਨਹੀਂ ਹੈ, ਮੰਮੀ ਨਹੀਂ ਹੈਗੀ ਉਹਦੀ, ਪਿੰਡੋਂ ਕਿਤੇ ਆਉਂਦਾ ਆ। ਹਾਂ ਤੇ ਉਹਦਾ ਨਾਈਸ ਆ ਬਹੁਤ, ਨੇਚਰ ਬਹੁਤ ਵਧੀਆ ਵੀਰ ਦਾ। ਤੇ ਅੰਗੂਠੇ ਦਾ ਕੁਝ ਆਹ ਵਾ ਹਾਲ ਆ ਵਾ ਕੋਈ ਇੱਥੇ ਕੁਝ ਆਹ ਦਿਖਣ ਡਿਆ ਵੱਖਰੇ ਆ, ਇੰਨੇ ਟਾਂਕੇ ਜਿਹੇ ਲੱਭਦੇ ਜਿਹੜੇ ਸਟਿਚ ਮੋਟੇ ਮੋਟੇ ਜਿਹੇ, ਇੱਥੋਂ ਕੁ ਤੱਕ ਆ, ਇੱਥੋਂ ਤੱਕ ਵੱਧ ਗਿਆ, ਹੁਣ ਵਧਾਉਣਾ ਨਹੀਂ ਆ। ਇੱਧਰਲੀ ਸਾਈਡ ਤੋਂ ਲਾਲ ਕੀ ਜਿਹੜੀ ਸ਼ੋਅ ਹੋ ਰਹੀ ਹੈ ਇੱਧਰ, ਇਹ ਸਾਰਾ ਹੀ ਆ ਸਾਈਡ ਤੋਂ ਆਹ ਸਾਰਾ ਹੀ ਆ ਜਿਹੜਾ ਆਹ ਇੱਥੋਂ ਸਾਰਾ ਹੀ ਆ। ਤੇ ਜਿੱਦਾਂ ਨੱਪਦੇ ਨਾ ਤੇ ਉਹ ਮਤਲਬ ਨੀਚੇ ਮੈਨੂੰ ਫੀਲ ਹੁੰਦਾ ਵੀ ਜਿੱਦਾਂ ਨਾ ਰੇਸ਼ਾ ਜਿਹਾ ਪਿਆ ਹੁੰਦਾ, ਇੱਦਾਂ ਹੋਇਆ ਪਿਆ ਵਾ। ਬਾਕੀ ਚਲੋ ਕੋਈ ਨਹੀਂ, ਹੌਲੀ ਹੌਲੀ ਅਰਮਾਨ ਆਜੂ। ਲਿਆਂਦੀ ਹੈ ਦਵਾਈ, ਡਾਕਟਰ ਕਹਿੰਦੇ ਅੰਗੂਠਾ ਮੋੜਨਾ ਨਹੀਂ ਹੁਣ ਚਾਰ ਪੰਜ ਦਿਨ।
ਤੇ ਬਾਕੀ ਜੇ ਤੁਹਾਨੂੰ ਅੱਜ ਦਾ ਵਲੌਗ ਵਧੀਆ ਲੱਗਾ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਮਿਲਦੇ ਹਾਂ ਕੱਲ੍ਹ ਨੂੰ ਨਵੀਂ ਵੀਡੀਓ ਦੇ ਨਾਲ। ਤੇ ਕਿਰਨ ਦਾ ਇੱਕ ਵਾਰੀ ਹੁਣ ਫੋਨ ਕਰਕੇ ਹਾਲ ਚਾਲ ਪੁੱਛ ਲੈਂਦੇ ਕਿੱਦਾਂ, ਠੀਕ ਹੈ ਅੱਗੇ ਨਾਲੋਂ।